ਅਜੋਕੇ ਦੌਰ ਦੇ ਵਿੱਚ ਜਦੋਂ ਰਿਸ਼ਤਾ ਕਰਦੇ ਆ ਮੁੰਡੇ ਕੁੜੀ ਵਾਲੇ, ਇੱਕ ਦੂਜੇ ਦੇ ਕਰੈਕਟਰ ਦੀ ਤਸੱਲੀ, ਉਹਦੀ ਜ਼ਮੀਨ ਦੀ ਗਿਰਦੌਰੀ ਤੱਕ ਵੇਖਣ ਜਾਂਦੇ ਆ, ਉਹਦਾ ਘਰ ਬਾਰ, ਜਾਇਦਾਦ, ਬੈਂਕ ਦੇ ਖਾਤੇ, ਲੋਨ ਤੱਕ ਵੀ ਵੇਖਦੇ ਆ, ਪਰ ਮੁੰਡਾ ਫਿਜ਼ੀਕਲੀ ਫਿੱਟ ਹੈ ਕਿ ਨਹੀਂ, ਇਹ ਕੋਈ ਨਹੀਂ ਵੇਖਦਾ ਅੱਜਕੱਲ੍ਹ। ਕੁੜੀ ਫਿੱਟ ਹੈ ਕਿ, ਮਾਫ ਕਰਿਓ, ਮੁੰਡਾ ਜੇਕਰ ਸਰੀਰਕ ਤੌਰ ਤੇ ਫਿੱਟ ਨਹੀਂ ਹੈ ਤਾਂ ਕੀ ਉਹਨੂੰ ਰਿਸ਼ਤਾ ਕਰਨ ਦਾ ਕੋਈ ਫਾਇਦਾ ਹੈ?
ਉਹਨੂੰ ਪਹਿਲਾਂ ਡਾਕਟਰ ਨਾਲ ਡਿਸਕਸ ਜ਼ਰੂਰ ਕਰਨਾ ਚਾਹੀਦਾ ਰਿਸ਼ਤਾ ਕਰਨ ਤੋਂ ਪਹਿਲਾਂ। ਮੈਂ ਤਾਂ ਸਾਰਿਆਂ ਨੂੰ ਸਲਾਹ ਦਿੰਦਾ ਕਿ ਅਗਰ ਤੁਹਾਨੂੰ ਸ਼ਾਦੀ ਹੈ ਤੁਹਾਡੀ, ਤੁਸੀਂ ਕੋਈ ਡਾਕਟਰ ਨੂੰ ਜਾ ਕੇ ਜ਼ਰੂਰ ਮਿਲੋ। ਮੈਂ ਮੇਲ ਦੀ ਗੱਲ ਕਰ ਰਿਹਾ।
ਦੋਵਾਂ ਤਰ੍ਹਾਂ ਨੂੰ ਮੇਰੇ ਖਿਆਲ ਹੈ ਕਿ ਜੇ ਰਿਸ਼ਤਾ ਕਰਨ ਵੇਲੇ
ਦੋਵਾਂ ਨੂੰ, ਦੋਵਾਂ ਨੂੰ, ਮੈਂ ਤਾਂ ਆਊਂਗਾ, ਦੂਜੇ ਤੇ ਵੀ ਆਊਂਗਾ। ਮਰਦ ਨੂੰ ਆਪਣੇ 3 ਟੈਸਟ ਕਰਾਉਣੇ ਚਾਹੀਦੇ ਆ। ਵਿਆਹ ਕਰਾਉਣ ਤੋਂ ਪਹਿਲਾਂ ਹਰ ਮਰਦ ਨੂੰ 3 ਟੈਸਟ ਕਰਾਉਣੇ ਚਾਹੀਦੇ ਆ। ਸਭ ਤੋਂ ਪਹਿਲੇ ਨੰਬਰ ਤੇ ਸਪਰਮ ਕਾਊਂਟ ਟੈਸਟ ਕਰਾਉਣਾ ਚਾਹੀਦਾ।
ਠੀਕ ਹੈ।
ਦੂਜੇ ਨੰਬਰ ਤੇ ਸਕਰੋਟਲ ਸਕੈਨਿੰਗ, ਕਿ ਗੋਲੀਆਂ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਹੈਗੀ। ਤੀਸਰੇ ਨੰਬਰ ਦੇ ਉੱਪਰ ਆਂਦਾ ਹੈ ਪੈਨਾਈਲ ਡੋਪਲਰ ਟੈਸਟ, ਕਿ ਲਿੰਗ 'ਚ ਖੂਨ ਦੇ ਦੌਰੇ ਦੀ ਕੋਈ ਕਮੀ ਤੇ ਨਹੀਂ। ਤਿੰਨ ਟੈਸਟ ਕਰਾ ਲਓ, ਓਕੇ ਰਿਪੋਰਟ ਹੈ। ਜੇ ਇਹਨਾਂ 'ਚ ਕੋਈ ਦਿੱਕਤ ਹੈਗੀ ਤਾਂ ਡਾਕਟਰ ਨਾਲ ਕੰਸਲਟ ਕਰ ਲਓ ਯਾਰ।
ਇਹ ਟੈਸਟ ਮਹਿੰਗੇ ਹੈ ਕਿ ਸਸਤੇ ਹੈ?
ਭਾਜੀ, ਸਸਤੇ ਮਹਿੰਗੇ ਇੱਜ਼ਤ ਉੱਪਰ ਥੋੜ੍ਹਾ ਨਾ ਹੈਗੇ ਨੇ।
ਮੈਂ ਵੈਸੇ ਕਹਿੰਦਾ ਕਿ
ਭਾਜੀ, ਸਾਰਾ ਕੁਝ 10,000 ਰੁਪਏ 'ਚ ਹੋ ਜਾਂਦਾ।
ਠੀਕ ਹੈ।
10,000 ਰੁਪਏ ਤਾਂ ਤੁਹਾਡੇ ਵਿਆਹ ਦੇ ਟਾਈਮ ਤੇ ਕੀ ਵੈਲਿਊ ਰਹਿ ਜਾਂਦੀ ਹੈ ਜੀ ਔਰਤਾਂ ਦੇ ਵਿੱਚ?
ਵਿਆਹ ਤੋਂ ਪਹਿਲਾਂ ਇੱਕ ਮੁੰਡੇ ਨੂੰ ਇਹ ਟੈਸਟ ਕਰਾਉਣੇ ਲਾਜ਼ਮੀ ਨੇ।
ਬਿਲਕੁਲ, ਔਰਤਾਂ ਨੂੰ ਬਿਲਕੁਲ, ਔਰਤਾਂ ਲਈ ਆਪਣਾ ਅਲਟਰਾਸਾਊਂਡ ਕਿ ਉਹਨੂੰ PCOD ਤਾਂ ਨਹੀਂ ਹੈਗੀ, ਉਹਦੇ ਟਿਊਬਰਾਂ 'ਚ ਕਿਤੇ ਬਲੌਕੇਜ ਤਾਂ ਨਹੀਂ ਹੈਗੀ, ਤੇ ਇੱਕ ਆਪਣਾ AMH level, ਇਹ ਜ਼ਰੂਰ ਆਪਣਾ ਟੈਸਟ ਕਰਨਾ ਚਾਹੀਦਾ, ਨਹੀਂ ਤਾਂ ਇਹਦਾ ਇਲਾਜ ਕਰਾ ਲਓ।
ਇਹ ਆਪ ਮੁਹਾਰੇ ਮੁੰਡਿਆਂ ਨੂੰ ਕਰਵਾ ਲੈਣੇ। AMH level ਕੀ ਹੁੰਦਾ ਜੀ?
ਐਂਟੀ ਮਿਊਰਲ ਹਾਰਮੋਨ ਇੱਕ ਟੈਸਟ ਹੁੰਦਾ ਵਾ, ਜਿਹੜਾ ਪਤਾ ਕਰਦਾ ਵਾ ਕਿ ਤੁਸੀਂ ਬੱਚੇ ਨੂੰ ਜਨਮ ਕੁਦਰਤੀ ਦੇ ਸਕਦੇ ਹੋ ਕਿ ਤੁਹਾਨੂੰ IVF ਨਾਲ ਹੀ ਬੱਚਾ ਉਤਪੰਨ ਹੋਏਗਾ।
ਬਹੁਤ ਵਧੀਆ ਗੱਲ ਤੁਸੀਂ ਕੀਤੀ ਹੈ।
ਇਹ ਦੋ ਚੀਜ਼ਾਂ ਕਰਾ ਲਓ, ਮੈਂ ਕਹਿੰਦਾ ਗਰੰਟੀ ਦਿੰਦਾ ਇਸ ਤੋਂ ਬਾਅਦ ਕੁਝ ਬਚਦੇ ਨਹੀਂ ਟੈਸਟਿੰਗ।
ਔਰ ਮੈਂ ਇਹ ਮਹਿਸੂਸ ਕਰਦਾ ਕਿ ਜ਼ਮਾਨਾ ਬੜਾ ਐਡਵਾਂਸ ਹੈ, ਇਹ ਪੇਰੈਂਟਸ ਨੂੰ ਵੀ ਇਹ ਆਪਣਾ ਫਰਜ਼ ਸਮਝਣਾ ਚਾਹੀਦਾ ਹੈ।
ਪੇਰੈਂਟਸ ਟੈਸਟ ਕਰਾਉਣ, ਕੀ ਦਿੱਕਤ ਹੈ?
ਕਿ ਵਿਆਹ ਤੋਂ ਪਹਿਲਾਂ ਬੱਚਿਆਂ ਦੇ ਟੈਸਟ ਇਹ ਕਰਵਾ ਲੈਣੇ ਚਾਹੀਦੇ।
ਕੱਲ ਨੂੰ ਕਲੇਸ਼ ਪਵੇ, ਉਹਦਾ ਕੀ ਫਾਇਦਾ? ਪਹਿਲਾਂ ਹੀ ਕਰਾ ਕੇ ਤੁਸੀਂ ਨਿਬੇੜੋ ਇਹ ਚੀਜ਼ ਨੂੰ, ਤੁਹਾਡੇ ਬੱਚੇ ਸੁਖੀ ਤਾਂ ਰਹਿਣਗੇ ਨਾ। ਕੱਲ ਨੂੰ ਤੁਹਾਡੇ ਮੁੰਡੇ ਨੂੰ ਆਹ ਤਾਂ ਨਹੀਂ ਕਹੋਗੇ ਕਿ ਤੂੰ ਇਹ ਜੋਗਾ ਨਹੀਂ ਹੈਗਾ।
ਔਰ ਕੁੜੀ ਨੂੰ ਮਿਹਣਾ ਤਾਂ ਨਹੀਂ ਵੱਜੂਗਾ?
ਕਦੀ ਵੀ ਨਹੀਂ ਮਿਹਣਾ ਵੱਜੂ, ਕਿਸੇ ਨੂੰ ਮਿਹਣਾ ਨਹੀਂ ਵੱਜੂਗਾ।
ਨਿਆਣਾ ਹੁਣ ਪਹਿਲ ਨਹੀਂ ਰਹਿ ਗਿਆ ਯੂਥ ਦਾ, ਮੇਰਾ ਖਿਆਲ ਹੈ।
ਨਹੀਂ ਪਹਿਲ ਰਿਹਾ।
ਮੰਨਦੇ ਹੋ ਨਾ ਇਸ ਗੱਲ?
ਅੱਜ ਕੱਲ ਆਪਣੀ ਕਰੀਅਰ ਓਰੀਐਂਟੇਸ਼ਨ, ਆਪਣੀ ਫਰੀਡਮ ਜਿਹੜੀ ਉਹ ਸਭ ਤੋਂ ਵੱਡਾ ਸਾਡਾ ਐਸੈਟ ਹੈ।
ਪੁਰਾਣੇ ਦੌਰ 'ਚ ਕੁੜੀਆਂ ਕਹਿੰਦੀਆਂ ਸੀ, ਜਿੰਨਾ ਚਿਰ ਮੈਂ ਮਾਂ ਨਹੀਂ ਬਣਦੀ, ਓਨਾ ਚਿਰ ਮੇਰੇ ਪੈਰ ਨਹੀਂ ਲੱਗਣੇ।
ਨਹੀਂ, ਪੁਰਾਣੇ ਦੌਰ ਦੇ ਵਿੱਚ ਲੋਕ 21 ਸਾਲ, 23 ਸਾਲ, 24 ਸਾਲ ਤੱਕ ਕੁੜੀਆਂ ਦਾ ਵਿਆਹ ਕਰ ਦਿੰਦੇ ਸੀਗੇ, 24-25 ਸਾਲ ਦੇ ਮੁੰਡੇ ਦਾ ਵਿਆਹ ਕਰ ਦਿੰਦੇ ਸੀਗੇ।
ਹੁਣ ਮੇਰੇ ਖਿਆਲ ਹੈ ਕਿ
ਜਾਨੂੰ ਉਹ ਥੋੜਾ ਜਿਹਾ 40-45 ਦਾ ਹੁੰਦਾ ਸੀ, ਉਹਨਾਂ ਦੇ ਬੱਚੇ ਉਹਨਾਂ ਦੇ ਮੋਢਿਆਂ ਦੇ ਬਰਾਬਰ ਹੋ ਜਾਂਦੇ ਸੀਗੇ। ਤੇ ਅੱਜ ਉਹ ਦਾਦੇ ਪੋਤੇ ਬਣ ਕੇ ਦੁਨੀਆ ਦਾ ਜ਼ਿੰਦਗੀ ਇੰਜੋਏ ਕਰ ਰਹੇ।
ਹੁਣ ਮੁੰਡਾ ਤੇ ਕੁੜੀ ਦੋਵੇਂ ਨਹੀਂ ਚਾਹੁੰਦੇ ਵੀ ਪਹਿਲਾਂ 5-6 ਸਾਲ ਤਾਂ ਨਿਆਣਾ ਲੈਣਾ ਹੀ ਨਹੀਂ।
ਸਭ ਦੀ ਸੋਚ ਇਹ ਹੋ ਚੁੱਕੀ ਹੈ ਕਿ ਮੈਂ ਇੱਕ ਵੱਡਾ ਬੰਦਾ ਬਣ ਜਾਵਾਂ, ਫਿਰ ਮੈਂ ਵਿਆਹ ਕਰਾਵਾਂ, ਹਨਾ? ਮਤਲਬ ਸੋਚਣੀ ਵੀ ਗਲਤ ਨਹੀਂ ਹੈਗੀ, ਬਟ ਮੈਂ ਇਹ ਕਹਿੰਦਾ ਕਿ ਜਿਹੜੇ ਤੁਹਾਡੇ ਕਿਸਮਤ 'ਚ ਲਿਖਿਆ ਨਾ, ਉਹ ਤੁਹਾਨੂੰ ਮਿਲ ਜਾਣਾ ਵਾ।
ਤੁਹਾਡਾ ਮਤਲਬ ਹੈ ਕਿ ਸਮਾਂ ਲੰਘ ਜਾਂਦਾ ਹੈ ਬੇਬੀ ਕਨਸੀਵ ਕਰਨ ਦਾ, ਤਾਂ ਕਰਕੇ ਇਹ
ਸਮਾਂ ਵੀ ਲੰਘ ਜਾਂਦਾ ਵਾ, ਕਿਉਂਕਿ ਵਿਦ ਏਜ ਔਰਤ ਦੇ ਆਂਡੇ ਵੀ ਕਮਜ਼ੋਰ ਹੁੰਦੇ ਨੇ ਤੇ ਮਰਦ ਦਾ ਸਪਰਮ ਵੀ ਕਮਜ਼ੋਰ ਹੁੰਦਾ, ਕਿਉਂਕਿ ਮਰਦ ਦੇ ਵਿੱਚ ਨਾ ਸਪਰਮ ਦੇ ਵਿੱਚ ਦੋ ਚੀਜ਼ਾਂ ਹੁੰਦੀਆਂ। ਇੱਕ ਸਪਰਮ ਦਾ ਹੈੱਡ, ਜਿਹੜਾ ਉਹਦਾ ਸਿਰ ਹੁੰਦਾ, ਜਿਹਨੇ ਆਂਡੇ 'ਚ ਜਾ ਕਰਕੇ ਵੱਜਣਾ ਤੇ ਬੱਚੇ ਦੀ ਉਤਪੱਤੀ ਕਰਨੀ ਹੈ। ਦੂਜਾ ਉਹਦੀ ਟੇਲ ਹੁੰਦੀ, ਜਿਹਨੂੰ ਪੂੰਛ ਕਹਿੰਦੇ ਆ। ਉਹ ਪੂੰਛ ਦੇ ਵਿੱਚ ਐਨਰਜੀ ਹੁੰਦੀ ਜਿਹੜੀ ਕਿ ਸਪਰਮ ਨੂੰ ਅੱਗੇ ਲੈ ਕਰਕੇ ਜਾਂਦੀ ਹੈ। ਤੇ ਇਹ ਦੋਨੋਂ ਚੀਜ਼ਾਂ ਵਿਦ ਏਜ ਘਟ ਜਾਂਦੀਆਂ ਨੇ। ਲੋਕੀ ਕਹਿੰਦੇ ਮੇਰਾ ਤਾਂ ਸਪਰਮ ਕਾਊਂਟ ਪੂਰਾ, ਫੇਰ ਮੇਰੇ ਬੱਚਾ ਕਨਸੀਵ ਨਹੀਂ ਹੋ ਰਿਹਾ, ਜਦ ਕਿ ਉਹਦੇ ਹੈੱਡ ਐਂਡ ਤੇ ਟੇਲ ਜਿਹੜੇ ਨੇ ਉਹ ਹੁੰਦੇ ਹੀ ਨਹੀਂ।
ਠੀਕ ਹੈ।
ਕਿਉਂ ਇਹ ਟੈਸਟ ਕਰਾਉਣਾ ਵੀ ਜ਼ਰੂਰੀ ਹੈ ਜਦੋਂ ਤੁਸੀਂ ਸਪਰਮ ਕਾਊਂਟ ਟੈਸਟ ਕਰਾਉਂਦੇ ਹੋ। ਸੋ ਇਹ ਦੋਨੋਂ, ਜਦੋਂ ਔਰਤ ਦਾ AMH level ਵੱਧ ਹੋਵੇ ਤੇ ਪਲੱਸ ਮਰਦ ਜਿਹੜੇ ਸਪਰਮ ਨੇ, ਜਿਹੜੇ ਐਕਟਿਵ ਨੇ, ਉਹ 75% ਪਲੱਸ ਹੋਣ ਤੇ ਪਲੱਸ ਜਿਹੜਾ ਉਹਦਾ ਹੈੱਡ ਤੇ ਟੇਲ ਹੈ ਉਹ ਪਰਫੈਕਟ ਹੋਣ, ਕਨਸੈਪਸ਼ਨ ਨੈਚੁਰਲੀ ਹੋ ਸਕਦੀ ਹੈ।
ਵਾਕ ਤੇ ਐਕਸਰਸਾਈਜ਼ ਜਿਹੜੀ ਹੈ?
ਐਕਸਰਸਾਈਜ਼ ਇੱਕ ਲੇਡੀ ਨੂੰ ਮੈਕਸਿਮਮ ਫਰਟਾਈਲ ਬਣਾਉਣ ਲਈ ਉਹਦਾ ਬੈਲੀ ਫੈਟ ਜਿੰਨਾ ਘੱਟ ਹੋਊਗਾ, ਉਨੀ ਜ਼ਿਆਦਾ ਇੱਕ ਔਰਤ ਫਰਟਾਈਲ ਹੋਊਗੀ। ਉਨਾ ਜ਼ਿਆਦਾ ਉਹ ਪ੍ਰੈਗਨੈਂਸੀ ਅਰਲੀ ਤੇ ਬੈਟਰ ਵੇ ਨਾਲ ਨੈਚੁਰਲੀ ਕਨਸੀਵ ਕਰ ਸਕਦੀ ਹੈ। ਦੇਖੋ, ਹਰ ਕਿਸੇ ਨੂੰ ਲੋੜ ਨਹੀਂ ਹੁੰਦੀ, ਬਟ ਕੀ ਚੀਜ਼ ਹੈ ਕਿ ਲੋਕੀ ਅੱਜ ਕੱਲ ਇਲਾਜ ਘੱਟ ਤੇ ਬਾਬਿਆਂ ਦੇ, ਹਕੀਮਾਂ ਦੇ ਚੱਕਰਾਂ 'ਚ ਜ਼ਿਆਦਾ ਫਸ ਜਾਂਦੀਆਂ।
ਬਿਲਕੁਲ ਠੀਕ ਹੈ।
ਮੈਂ ਇਸ ਕਰਕੇ ਰੈਕਮੈਂਡ ਕਰਦਾ ਕਿ ਤੁਸੀਂ ਨੈਚੁਰਲੀ ਟਰਾਈ ਕਰੋ, 1 ਸਾਲ 2 ਸਾਲ ਤੁਸੀਂ ਟਰਾਈ ਕਰੋ, ਜਿੰਨੀ ਵੀ ਉਮਰ 'ਚ ਤੁਹਾਡੀ ਸ਼ਾਦੀ ਹੋਈ ਹੈ, ਨੈਚੁਰਲ ਟਰਾਈ ਕਰੋ। 14th ਡੇ ਜਿਹੜੇ ਔਰਤ ਦੇ, ਸਪੋਜ਼ ਔਰਤ ਨੂੰ ਅੱਜ ਮੈਂਸਿਸ ਆਏ ਨੇ ਨਾ, ਅੱਜ ਤੋਂ ਜਿਹੜਾ 14th ਡੇ ਹੈ, ਉਹ ਸਭ ਤੋਂ ਜ਼ਿਆਦਾ ਔਰਤ ਦੀ ਜ਼ਿੰਦਗੀ ਦਾ ਫਰਟਾਈਲ ਡੇ ਹੁੰਦਾ ਹੈ, ਜਿੱਦਣ ਉਹਦਾ ਐਗ ਮੈਸਿਵਲੀ ਹਾਇਰ ਸਾਈਜ਼ ਦੇ ਵਿੱਚ ਹੁੰਦਾ ਹੈ। ਉਸ ਦਿਨ ਤੁਹਾਨੂੰ ਮੇਟ ਕਰੋਗੇ ਤੇ ਪ੍ਰੈਗਨੈਂਸੀ ਹੋਣ ਦੇ ਨੈਚੁਰਲ ਚਾਂਸਸ ਬੈਟਰ ਹੋਣਗੇ। ਇਹ ਤੁਹਾਨੂੰ ਕਿਸੇ ਡਾਕਟਰ ਨੇ ਨਹੀਂ ਦੱਸਣਾ ਇਸ ਪੋਡਕਾਸਟ ਦੇ ਵਿੱਚ। ਇੱਕ ਕੁਆਲੀਫਾਈਡ ਡਾਕਟਰ ਦੱਸ ਸਕਦਾ ਕਿ ਕਿਸ ਦਿਨ ਔਰਤ ਦਾ ਐਗ ਮੈਸਿਵ ਹੁੰਦਾ ਵੇ ਤੇ ਕਿਸ ਦਿਨ ਮੇਟ ਕਰਨਾ ਚਾਹੀਦਾ ਵੇ। ਤੁਸੀਂ ਮੇਟ ਕਰੋ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਹਾਡੇ ਪ੍ਰੈਗਨੈਂਸੀ ਦੇ ਚਾਂਸ ਜਿਹੜੇ ਨੇ ਬੈਟਰ ਹੋਣਗੇ। ਜੇ ਤੁਹਾਡਾ 2 ਸਾਲ 1.5 ਸਾਲ ਚ ਨੈਚੁਰਲੀ ਕੁਦਰਤੀ ਸਾਰੇ ਪ੍ਰੋਟੋਕੋਲਸ ਅਡਾਪਟ ਕਰਨ ਦੇ ਖਾਤਰ ਕਨਸੀਵ ਨਹੀਂ ਹੋ ਰਿਹਾ, ਤੁਹਾਨੂੰ ਡੈਫੀਨਿਟਲੀ ਮੈਡੀਕਲ ਹੈਲਪ ਦੀ ਲੋੜ ਹੈ। ਬਾਬਿਆਂ ਕੋਲ ਜਾਣ ਦੀ ਬਜਾਏ ਤੁਸੀਂ ਮੈਡੀਕਲ ਹੈਲਪ ਲਓ, ਤੁਹਾਨੂੰ ਡੈਫੀਨਿਟਲੀ ਕਨਸੀਵ ਹੋਊਗਾ। ਔਰਤ ਆਪਣਾ AMH level ਕਰਾਵੇ, ਮਰਦ ਆਪਣੇ ਸਪਰਮ ਕਾਊਂਟ ਟੈਸਟ ਕਰਾਵੇ, ਆਪਣਾ ਸਕਰੋਟਲ ਸਕੈਨਿੰਗ ਕਰਾਵੇ, ਆਪਣਾ ਇਰੈਕਟਾਈਲ ਡਿਸਫੰਕਸ਼ਨ ਦਾ ਟੈਸਟ ਕਰਾਵੇ, ਕਿਉਂਕਿ ਬੜੇ ਸਾਰੇ ਰੀਜ਼ਨਸ ਨੇ ਇਨਫਰਟੀਲਿਟੀ ਦੇ।
ਮੇਲ ਜਾਂ ਫੀਮੇਲ ਜਿਹੜੀ ਇੰਪੋਟੈਂਸੀ ਹੁੰਦੀ ਹੈ, ਨਪੁੰਸਕਤਾ ਆਉਂਦੀ ਹੈ, ਕੁਝ ਚੀਜ਼ਾਂ ਤਾਂ ਬਾਇਓਲੋਜੀਕਲ ਹੁੰਦੀਆਂ ਨੇ, ਪਰ ਦੁਨਿਆਵੀ ਤੌਰ ਤੇ ਖੁਰਾਕ ਪਾਣੀ ਕਿਵੇਂ ਪ੍ਰਭਾਵ ਪਾਉਂਦਾ ਜੀ?
ਮਰਦਾਂ ਦੇ ਵਿੱਚ ਨਾ ਬਚਪਨ ਦੀ ਗਲਤੀਆਂ ਬਹੁਤ ਮਾੜੀ ਚੀਜ਼ ਆ, ਕਿਉਂਕਿ ਮਰਦ ਕੀ ਹੁੰਦਾ ਵੈ, ਉਹ ਸੋਚਦਾ ਵੈ ਕਿ ਅੱਜ ਮੈਂ ਇੱਕ ਗੰਦਾ ਵੀਡੀਓ ਦੇਖਿਆ ਤੇ ਮੈਂ ਗਲਤ ਹਰਕਤ ਕਰ ਦਵਾਂ। ਉਹ ਜਿਹੜੀ ਗਲਤ ਹਰਕਤ ਹੈ, ਜਿਹੜੀ ਹਫਤੇ 'ਚ ਇੱਕ ਵਾਰੀ ਹੋ ਜਾਵੇ ਤਾਂ ਚੱਲਦੀ ਹੈ, ਬਟ ਜੇ ਰੋਜ਼ ਦਿਨ 'ਚ ਦੋ ਦੋ ਤਿੰਨ ਤਿੰਨ ਵਾਰੀ ਹੋਵੇ, ਉਹ ਕੱਲ ਨੂੰ ਤੁਹਾਨੂੰ ਢਿੱਲੇਪਨ ਦੀ ਸ਼ਿਕਾਰ ਬਣਾ ਦਿੰਦੀ ਹੈ, ਜਿਸ ਕਰਕੇ ਤੁਹਾਨੂੰ ਅੱਗੇ ਜਾ ਕਰਕੇ ਬੱਚੇ ਦੀ ਉਤਪੱਤੀ ਦੇ ਵਿੱਚ, ਟਾਈਮਿੰਗ ਦੇ ਵਿੱਚ ਤੇ ਇਰੈਕਸ਼ਨ ਦੇ ਵਿੱਚ ਮੈਸਿਵ ਪ੍ਰੋਬਲਮਸ ਹੋ ਜਾਂਦੀਆਂ ਨੇ।
ਠੀਕ ਹੈ।
ਸੋ ਇਹ ਨੌਲੇਜ ਬੜੀ ਜ਼ਿਆਦਾ ਜ਼ਰੂਰੀ ਹੈ ਕਿ ਅਗਰ ਤੁਸੀਂ ਆਪਣਾ ਇੰਜੋਏ ਕਰਨਾ ਚਾਹੁੰਦੇ ਹੋ, ਇੱਕ ਵਾਰੀ ਹਫਤੇ 'ਚ ਹੱਥ ਰਸੀ is okay, but ਕੋਈ ਇਹੋ ਜਿਹੀ ਦਵਾਈ ਨਹੀਂ ਬਣੀ ਜਿਹੜੀ ਤੁਹਾਨੂੰ ਇਸ ਚੀਜ਼ ਤੋਂ ਰੋਕ ਸਕੇ। ਤੁਸੀਂ ਰੋਕਣਾ ਆਪਣੇ ਆਪ ਨੂੰ ਖੁਦ ਰੋਕਣਾ।
ਡਾਈਟ ਕਿਵੇਂ ਪ੍ਰਭਾਵ ਪਾਉਂਦੀ ਹੈ ਜੀ, ਮਾੜਾ ਖਾਣ ਪੀਣ ਤੇ ਚੰਗਾ ਖਾਣ ਪੀਣ?
ਇਹਦੇ ਵਿੱਚ ਦੁੱਧ, ਦਹੀਂ, ਦੇਸੀ ਘੀ, ਪਨੀਰ ਸਭ ਤੋਂ ਵਧੀਆ ਖੁਰਾਕ ਹੈ ਬੀਰਜ ਦੀ, ਸਭ ਤੋਂ ਵਧੀਆ ਖੁਰਾਕ। ਅਗਰ ਤੁਸੀਂ ਆਯੁਰਵੈਦਿਕ ਜੜੀ ਬੂਟੀਆਂ ਦੀ ਗੱਲ ਕਰੋ, ਸਾਲਮ ਮਿਸ਼ਰੀ, ਸਾਲਮ ਬੰਜਾ, ਕੌਂਚ ਬੀਜ। ਉਸ ਤੋਂ ਬਾਅਦ ਇਹਦੇ ਵਿੱਚ ਆਂਦਾ ਹੈ ਜੀ ਇਰਾਨੀ ਅਕਰਕਰਾ, ਕੇਸਰ, ਸ਼ਿਲਾਜੀਤ। ਉਸ ਤੋਂ ਬਾਅਦ ਆਂਦਾ ਜੀ ਬਾਮਨ ਲਾਲ, ਬਾਮਨ ਸਫੇਦ। ਫਿਰ ਆਂਦਾ ਸ਼ਤਾਵਰੀ ਮੁਸਲੀ। ਫਿਰ ਉਸ ਤੋਂ ਬਾਅਦ ਆਂਦਾ ਸਵਰਨ ਪਸਮ, ਲੋਹ ਪਸਮ, ਵੀਰੇ ਸਤੰਬਕ ਵਟੀ, ਕਾਮ ਚੂੜਾਮਣੀ ਰਸ। ਇਹ ਬਹੁਤ ਵਧੀਆ ਦਵਾਈਆਂ ਨੇ ਜਿਹੜੇ ਕਿ ਬੀਰਜ ਨੂੰ ਗਾੜ੍ਹਾ ਕਰਦੀਆਂ ਨੇ, ਮਰਦ ਨੂੰ ਮਰਦਾਨਗੀ ਦੀ ਅਸਲੀ ਤਾਕਤ ਦੇ ਜੌਹਰ ਤੱਕ ਲੈ ਕਰਕੇ ਜਾਂਦੀਆਂ ਨੇ ਤੇ ਇੰਪੋਟੈਂਸੀ ਨੂੰ, ਜਿਹੜੇ ਉਹਦੇ ਸਪਰਮ ਕਾਊਂਟ ਨੇ, ਬੈਟਰ ਕਰਨ ਨੂੰ ਬਹੁਤ ਜ਼ਿਆਦਾ ਹੈਲਪ ਕਰਦੀਆਂ।